ਕਹਿਣ ਲੱਗੇ, ਭਾਈ ਲੜਾਈ ਕਾਹਦੀ ਹੈ? ਤੇ ਭਾਈ ਧੀਰ ਸਿੰਘ ਕਹਿੰਦਾ, ਜੀ ਆਵਾਜ਼ ਮੈਂ ਪਹਿਲੋਂ ਸੁਣੀ, ਮੇਰਾ ਇੱਕ ਹੱਕ ਬਣਦਾ ਕਿ ਮੈਂ ਗੋਲੀ ਆਪਣੀ ਛਾਤੀ ਵਿੱਚ ਖਾਵਾਂ। ਭਾਈ ਵੀਰ ਸਿੰਘ ਕਹਿੰਦਾ, ਜੀ ਨਹੀਂ, ਮੈਂ ਆਵਾਜ਼ ਪਹਿਲੋਂ ਸੁਣੀ ਹੈ, ਇਸ ਵਾਸਤੇ ਮੇਰਾ ਹੱਕ ਬਣਦਾ ਹੈ। ਸਤਿਗੁਰੂ ਜੀ ਕਹਿੰਦੇ, ਦੋਵੇਂ ਜਾਣੇ ਸਾਹਮਣੇ ਖਲੋ ਜਾਓ। ਹੁਣ ਪਹਿਲਾ ਸੋਚਦਾ ਹੈ ਵੀ ਗੋਲੀ ਚੱਲੀ, ਇੱਕ ਦੀ ਛਾਤੀ ਵਿੱਚ ਰੁਕ ਗਈ, ਮੈਂ ਵਾਂਝਾ ਰਹਿ ਜਾਵਾਂਗਾ। ਉਹ ਆਪਣਾ ਸਿਰ ਉੱਚਾ ਕਰ ਲੈਂਦਾ ਹੈ, ਦੂਜਾ ਗੋਡਿਆਂ ਪਰਨੇ ਹੁੰਦਾ ਹੈ। ਦਾਤਾ ਜੀ ਕਹਿੰਦੇ, ਇਸ ਤਰ੍ਹਾਂ ਨਹੀਂ ਗੱਲ ਬਣੇਗੀ, ਦੋਵੇਂ ਖਲੋ ਜਾਓ, ਗੋਲੀ ਦੋਵਾਂ ਵਿੱਚ ਦੀ ਪਾਰ ਨਿਕਲ ਜਾਵੇਗੀ। ਡੱਲਾ ਇਸ ਕਸ਼ਮਕਸ਼ ਨੂੰ ਵੇਖਦਾ ਹੈ। ਸਤਿਗੁਰੂ ਜੀ ਨੇ ਜਦੋਂ ਦੋਵੇਂ ਐ ਟੈਨਸ਼ਨ ਹੋ ਕੇ ਖਲੋਤੇ, ਆਪਣੀ ਬੈਰਲ ਕਰਕੇ ਸਿੱਧੀ ਹੱਥ ਦਾ ਝਟਕਾ ਦਿੱਤਾ, ਉਹਦਾ ਦਾਤਾ ਜੀ ਨੇ ਟਾਈਗਰ ਦੱਬਿਆ, ਇੱਕਦਮ ਧਮਾਕਾ ਹੋਇਆ। ਸਾਰੇ ਲੋਕ ਵੇਖਦੇ ਨੇ, ਦੋਵੇਂ ਸੂਰਬੀਰ ਸਾਹਮਣੇ ਖਲੋਤੇ ਨੇ, ਗੋਲੀ ਦਾਤਾ ਜੀ ਨੇ ਸਿਰ ਦੇ ਉੱਤੋਂ ਦੀ ਕੱਢ ਦਿੱਤੀ। ਸ਼ਰਮਿੰਦਾ ਜਿਹਾ ਹੋ ਕੇ ਡੱਲਾ ਕਹਿੰਦਾ, ਮਹਾਰਾਜ ਜੇ ਇਹੀ ਕੁਝ ਕਰਨਾ ਸੀ ਤੇ ਮੈਨੂੰ ਦੱਸ ਦਿੰਦੇ ਹੋ। ਸਤਿਗੁਰੂ ਜੀ ਕਹਿੰਦੇ, ਪਰਚੇ ਕਦੇ ਦੱਸ ਕੇ ਨਹੀਂ ਪਾਏ ਜਾਂਦੇ। ਉਹ ਡੱਲਿਆ, ਗੁਰੂ ਦਾ ਪਿਆਰ ਲੈਣ ਵਾਲੇ ਵਿਰਲੇ ਹੁੰਦੇ ਨੇ। ਉਹ ਕਰਤਾਰਪੁਰ ਦੀ ਧਰਤੀ ਤੇ ਇੱਕ ਨਿਤਰਿਆ ਸੀ ਲਹਿਣਾ, ਉਹ ਗੁਰੂ ਅੰਗਦ ਬਣ ਗਿਆ। ਅਨੰਦਪੁਰ ਦੀ ਧਰਤੀ ਤੇ ਪੰਜ ਨਿਤਰੇ ਸਨ, ਉਹ ਗੁਰੂ ਦੇ ਪਿਆਰੇ ਬਣ ਗਏ। ਤੇ ਅੱਜ ਇਸ ਧਰਤੀ ਦੇ ਉੱਤੇ ਤੇਰੇ ਵਰਗਿਆਂ ਦਾ ਹੰਕਾਰ ਤੋੜਨ ਵਾਸਤੇ ਆ ਮਰਦੇ ਮੁਜਾਹਿਦ ਸਾਹਮਣੇ ਆਏ ਨੇ, ਜਿਨ੍ਹਾਂ ਨੂੰ ਦੁਨੀਆ ਸਦਾ ਯਾਦ ਰੱਖੇਗੀ। ਸਤਿ ਸ੍ਰੀ ਅਕਾਲ। ਸੋ ਉਹਨਾਂ ਮਹਾਨ ਆਤਮਾਵਾਂ ਦੀ ਆਪ ਜੀ।